ਮਹਾਰਾਜ ਜੀ ਦੇ ਜੋ ਹਸਤ ਕਮਲ ਛੋਹ ਪ੍ਰਾਪਤ ਸ਼ਸਤਰ ਹਨ ਨਾ, ਉਹ ਕੇਵਲ ਧਾਤ ਦੇ ਬਣੇ ਹੋਏ ਸ਼ਸਤਰ ਨਹੀਂ ਹਨ। ਉਹਨਾਂ ਸ਼ਸਤਰਾਂ ਦੇ ਅੰਦਰ ਗੁਰੂ ਦੇਵ ਦੀ ਕਸ਼ਿਸ਼ ਹੈ। ਸੱਚੇ ਪਾਤਸ਼ਾਹ ਜੀ ਦੇ ਗਾਤਰੇ ਦੀ ਸ੍ਰੀ ਸਾਹਿਬ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਵਿਰਾਜਮਾਨ ਹੈ। ਉਹਨੂੰ ਕਰਾਮਾਤੀ ਸ੍ਰੀ ਸਾਹਿਬ ਵੀ ਕਹਿੰਦੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਸਤਰਾਂ ਸਮੇਤ ਉਹ ਸ੍ਰੀ ਸਾਹਿਬ ਦੇਣ ਲੱਗੇ ਸੀ ਤੇ ਭਾਈ ਦਇਆ ਸਿੰਘ ਸਾਹਿਬ ਨੇ ਬੇਨਤੀ ਕੀਤੀ ਸੀ, ਮਹਾਰਾਜ, ਇਹ ਸ੍ਰੀ ਸਾਹਿਬ ਨਹੀਂ ਦੇਣੀ। ਸਤਿਗੁਰਾਂ ਨੇ ਤੇ ਸਮੇਂ ਕਿਹਾ ਹੱਸ ਕੇ, ਭਾਈ ਦਇਆ ਸਿੰਘ ਜੀ, ਸਾਡਾ ਤਾਂ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਸਭ ਕੁਝ ਹੀ ਤੁਹਾਡਾ ਹੈ, ਜੇ ਤੁਸੀਂ ਆਖਦੇ ਹੋ ਤਾਂ ਨਹੀਂ ਦਿੰਦੇ। ਸਤਿਗੁਰਾਂ ਨੇ ਗਾਤਰੇ ਕਰ ਲਈ ਸੀ। ਉਹ ਸ਼ਸਤਰ ਤਖਤ ਸਾਹਿਬ ਦੇ ਉੱਪਰ ਵਿਰਾਜਮਾਨ ਹੈ।